ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਚੈੱਕ ਕਰੋ ਬਾਹਰ ਦਾ ਮਾਹੌਲ। ਤੇ ਅੱਜ ਅਸੀਂ ਜਾ ਰਹੇ ਹਾਂ ਵਾਪਸ ਆਪਣੇ ਸ਼ਹਿਰ ਦੁਬਈ ਨੂੰ, ਤੇ ਰਾਤ ਨੂੰ ਆਪਾਂ ਤੁਰ ਪਏ ਆ ਤੇ ਸਵੇਰ ਦੀ ਹੈਗੀ ਫਲੈਟ, ਤੇ ਪਹਿਲੀ ਫਲੈਟ ਪਿਛਲੇ ਸੰਡੇ ਦੀ ਆਪਣੀ ਫਲੈਟ ਹੋ ਗਈ ਹੈ, ਇਹ ਕਾਰਨਾਂ ਕਰਕੇ ਕੈਂਸਲ। ਤੇ ਅੱਜ ਐਤਵਾਰ ਜਾ ਰਹੇ ਹਾਂ ਆਪਾਂ। ਤੇ ਬਾਹਰ ਦਾ ਮਾਹੌਲ ਚੈੱਕ ਕਰੋ ਕੀ ਆ। ਤੇ ਹੌਲੀ ਹੌਲੀ ਜਾ ਰਹੇ ਆ, ਰਾਤ ਦੇ ਬਾਰਾਂ ਕੁ ਵੱਜ ਗਏ ਆ। ਤੇ ਰੱਬ ਸੁੱਖ ਰੱਖੇ ਤੇ ਅੱਜ ਫਲੈਟ ਉੜ ਜਵੇ ਤਾਂ ਵਧੀਆ ਗੱਲ ਆ, ਪਰ ਇਸ ਹਿਸਾਬ ਨਾਲ ਹਾਲਾਤ ਧੁੰਦ ਬਹੁਤ ਪੈ ਗਈ ਆ। ਹਾਂਜੀ ਮਿੱਤਰੋ, ਟਾਈਮ ਹੋ ਗਿਆ ਆ, ਇੱਕ ਵੱਜ ਗਿਆ ਇੱਕ। ਤੇ ਕਰੋ ਚੈੱਕ ਬਾਹਰ ਦਾ ਮੌਸਮ। ਤੇ ਆਪਾਂ ਹੁਣ ਰੁਕੇ ਹੈਗੇ ਆ ਰਾਹ 'ਚ, ਪਰੌਠਾ ਪਰੌਠਾ ਖਾ ਲੈਂਦੇ ਆ। ਟਾਈਮ ਦਾ। ਸੁੱਖੀ ਸਿੰਘ, ਕਿੱਦਾਂ ਹਾਲ ਚਾਲ?
ਠੀਕ ਹੈ ਜੀ, ਠੰਡ ਲੱਗਦੀ।
ਜਦੋਂ ਜਦੋਂ ਆਏ ਸੀਗੇ ਤਾਂ ਉਦੋਂ ਇੰਨੀ ਠੰਡ ਹੈ ਨਹੀਂ ਸੀਗੀ, ਹੁਣ ਤਾਂ ਹੱਥ ਵੀ ਕੰਬਦੇ ਆ।
ਸਹੀ ਗੱਲ ਆ। ਬਾਹਰ ਬਹੁਤ ਠੰਡ ਆ ਬਈ, ਬਾਹਰ ਠੰਡ ਆ ਜ਼ਿਆਦਾ।
ਹੈਂ, ਦੇਖ ਲਾ, ਦੋ ਮਹੀਨੇ ਝੱਟ ਨਿਕਲ ਗਿਆ, ਪਤਾ ਲੱਗਾ।
ਔਖਾ ਹੋ ਔਖਾ, ਗੱਡੀ 'ਚ ਬੈਠਿਆਂ ਨੂੰ ਨਹੀਂ ਪਤਾ ਲੱਗਦਾ ਹਲੇ।
ਲੈਣ ਵੀ ਸੁੱਖੀ ਸਿੰਘ ਆਇਆ ਤੇ ਛੱਡਣ ਵੀ ਸੁੱਖੀ ਸਿੰਘ ਨੇ ਜਾਣਾ।
ਨਾ, ਡਿਊਟੀ ਲੱਗੀ ਪੱਕੀ।
ਡਿਊਟੀ ਪੱਕੀ ਲੱਗੀ ਆ, ਪੂਰੀ ਲਾਈਫ ਟਾਈਮ ਦੀ ਡਿਊਟੀ ਲੱਗੀ ਹੋਈ। ਲਾਈਫ ਟਾਈਮ ਦੀ ਇੱਕ ਹੁੰਦੀ ਹੈ ਨਾ ਵੀ ਸਾਲ ਦੋ ਸਾਲ ਦੀ, ਪੂਰੀ ਲਾਈਫ ਟਾਈਮ ਦੀ, ਜਿੱਥੇ ਜਾਣਾ ਤੇ ਆਉਣਾ ਜਾਣਾ ਇਕੱਠਿਆਂ ਨੇ।
ਹਾਂ, ਜ ਜਦੋਂ ਦਾ ਜਦੋਂ ਦਾ ਆਉਂਦੇ ਆ, ਜਦੋਂ ਦਾ ਜਾਂਦੇ ਆ, ਬਸ ਡਿਊਟੀ ਪੱਕੀ ਹੈ ਜੀ।
ਵਾਹ, ਇਕੱਠੇ ਹੀ। ਬਸ ਜਿੱਦਣ ਤੂੰ ਦੁਬਈ ਆਉਣਾ ਉਦਣ ਮੇਰੀ ਡਿਊਟੀ ਲੱਗ ਜਾਣੀ, ਤੈਨੂੰ ਚੱਕਣਾ ਛੱਡਣਾ।
ਆਹ ਉਹਨੂੰ ਕਹ ਤੂੰ ਲੈ ਆ ਹੁਣ ਗਰਮਾ ਗਰਮ ਪਰੌਂਠੇ ਤੇ ਖਾ ਕੇ ਫਿਰ ਚੱਲੀਏ ਆਪਾਂ।
ਪਰੌਠੇ ਉਡੀਕ ਰਹੇ ਹਾਂ ਅਸੀਂ, ਪਰੌਠੇ ਪਰੌਠੇ ਖਾ ਕੇ ਚੱਲਦੇ ਹਾਂ। ਚਾਹ ਤਾਂ
ਗਰਮ ਗਰਮ ਚਾਹ ਪੀ ਕੇ।
ਗਰਮ ਗਰਮ ਚਾਹ ਦੇ ਨਾਲ ਪੀ ਕੇ ਥੋੜ੍ਹੀ ਜਿਹੀ ਬ੍ਰੇਕ ਲੈ ਕੇ ਫਿਰ ਨਿਕਲਦੇ ਹਾਂ, ਕਿਉਂਕਿ ਜਾਣਾ ਆਪਾਂ ਹੌਲੀ ਹੌਲੀ, ਖੁੱਲ੍ਹਾ ਟਾਈਮ ਹੈ ਆਪਣੇ ਕੋਲ, ਇਸ ਕਰਕੇ ਆਪਾਂ ਟਾਈਮ ਵਾਧੂ ਆ, ਹੌਲੀ ਹੌਲੀ ਆਰਾਮ ਨਾਲ ਜਾਣਾ। ਪਹਿਲਾਂ ਨਿਕਲਿਆ ਘਰੋਂ। ਵਾਹ ਜੀ ਵਾਹ। ਹਾਂਜੀ ਮਿੱਤਰੋ, ਚਾਰ ਵਜੇ ਦੇ ਆਏ ਆ ਤੇ ਹੁਣ ਲਾਈਨ ਤੁਰੀ ਆ ਤੇ ਟਾਈਮ ਦੇਖ ਲਓ ਕਿੰਨਾ ਹੋ ਗਿਆ, ਦਸ ਵੱਜ ਕੇ ਉੱਨੀ ਮਿੰਟ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਵਾਵਾ ਟਾਇਰ ਲੱਗ ਗਏ। ਇਹਦਾ ਵਾਲਾ ਓਏ ਢਾਬੇ ਬੋਲ ਤੇ ਸਾਹਮਣੇ ਇਹ ਸਾਲਾ ਹਿੱਲ ਗਿਆ।
ਲਓ ਜੀ ਮਿੱਤਰੋ, ਦੁਬਈ ਪਹੁੰਚ ਚੁੱਕੇ ਆ ਤੇ ਆਹ ਭਾਜੀ ਕੁਲਵੀਰ ਭਾਜੀ ਸਾਨੂੰ ਰਿਸੀਵ ਕਰਨ ਲਾ ਚੁੱਕੇ ਆ। ਏਅਰਪੋਰਟ ਤੇ ਵੀਡੀਓ ਨਹੀਂ ਬਣਾਈ ਮੈਂ, ਮੈਂ ਕਿਹਾ ਵੀ ਖੱਜਲ ਬਹੁਤ ਹੋ ਰਿਹਾ ਸੀਗਾ, ਟਾਈਮ ਬਹੁਤ ਲੱਗ ਗਿਆ। ਭਾਜੀ ਦੋ ਵਾਰੀ ਪਾਰਕਿੰਗ ਦੋ ਘੰਟੇ ਦੀ ਪਵਾ ਚੁੱਕੇ ਆ।
ਕੋਈ ਨਹੀਂ, ਕੋਈ ਨਹੀਂ ਨਿੱਕੂ ਭਾ, ਤੁਹਾਡੇ ਲਈ ਜਾਨ ਹਾਜ਼ਰ ਹੈ।
ਆਏ ਹਾਏ ਆਏ ਹਾਏ ਆਏ ਹਾਏ, ਸਾਡਾ ਸਾਡਾ ਦਿਲ ਹਲੇ ਥੋੜਾ ਘਾਊ ਮਾਊ ਕਰਦਾ ਆ।
ਦੱਸ ਪਾਰਕਿੰਗਾਂ ਦੀ ਕੀ ਗੱਲ, ਪਾਰਕਿੰਗ ਪੈਸੇ ਤਾਂ ਭਰਾਵਾ ਤੂੰ ਹੀ ਦਿੱਤੇ ਆ। ਕਹਿੰਦਾ ਮੈਂ ਕਾਰਡ ਕੱਢ ਕੇ ਫੜਾਇਆ, ਕਹਿੰਦਾ ਕਾਰਡ ਨਹੀਂ ਚੱਲਣਾ ਹੈਗਾ, ਕੈਸ਼ ਕੈਸ਼ ਮੇਰੇ ਕੋਲ ਟੁੱਟੇ ਹੈ ਨਹੀਂ ਸੀਗੇ। ਤੇ ਕਿਵੇਂ ਦਾ ਰਿਹਾ ਨਿੱਕੂ ਭਾ ਸਫ਼ਰ, ਦੱਸੋ ਕਿਵੇਂ ਦਾ ਰਿਹਾ?
ਵਧੀਆ ਭਰਾਵਾ, ਮੈਂ ਲਈ ਤੁਹਾਡਾ ਸਫ਼ਰ ਬਹੁਤ ਵਧੀਆ ਰਿਹਾ। ਸਫ਼ਰ ਬਹੁਤ ਡੂੰਘੀਆਂ ਗੱਲਾਂ ਬਹੁਤ ਕਰਨੀਆਂ ਆਪਾਂ, ਸਫ਼ਰ ਦੀਆਂ ਸਾਰੀਆਂ ਗੱਲਾਂ ਕਰਨੀਆਂ ਬਹਿ ਕੇ ਕਿਤੇ।
ਹੂੰ
ਹੁਣ ਆ ਗਈ ਹੈ ਨਾ, ਹੁਣ ਔਰਾ ਇੱਥੇ ਆ ਕੇ ਜਿਹੜਾ ਬਣਦਾ ਨਾ ਉਹ ਵੱਖਰਾ ਹੀ ਆ।
ਬਹਿ ਕੇ ਕਰਾਂਗੇ ਕੋਈ ਗੱਲ ਨਹੀਂ।
ਉੱਥੇ ਆ ਕੇ ਮੈਂ ਹੋਰ ਫੈਮਿਲੀ 'ਚ ਝਮੇਲੇ, ਫੈਮਿਲੀ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ, ਉਹ ਵੀ ਜ਼ਰੂਰੀ ਆ।
ਬਿਲਕੁਲ ਬਿਲਕੁਲ,
ਉਹਦੇ 'ਚ ਫਿਰ ਕੈਮਰਾ ਚੱਕਣ ਨੂੰ ਜੀ ਨਹੀਂ ਕੀਤਾ, ਵੀਡੀਓ ਬਹੁਤ ਘੱਟ ਬਣਾਈਆਂ, ਬਣਾਈਆਂ ਫਿਰ ਵੀ ਪਰ ਘੱਟ ਬਣਾਈਆਂ।
ਟਰੂ ਟਰੂ।
ਪਰ ਇੱਥੇ ਆ ਕੇ ਜਿਹੜਾ ਔਰਾ ਬਣਦਾ ਨਾ, ਹਾਏ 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 ਹਾਏ,
ਇੱਥੇ ਯਾਰ ਬੰਦਾ ਥੋੜਾ ਜਿਹਾ, ਮੈਂ ਕਹਿੰਦਾ ਮਾਈਂਡ ਫ੍ਰੀ ਹੋ ਜਾਂਦਾ, ਇੰਡੀਆ ਬੰਦਾ ਜਾਂਦਾ ਆ ਤੇ
ਫ੍ਰੀ, ਹਾਂ ਫ੍ਰੀ ਹੋ ਜਾਂਦਾ ਥੋੜਾ ਜਿਹਾ। ਫਿਰ ਫੈਮਿਲੀ ਦੀਆਂ ਸੌ ਗੱਲਾਂ, ਉੱਥੇ ਜ਼ਿੰਮੇਵਾਰੀਆਂ ਦਾ ਭਾਰ ਪੈ ਜਾਂਦਾ ਨਾ ਸਿਰ ਤੇ ਆਪਣੇ, ਉਹਦੇ ਕਰਕੇ ਆਪਾਂ ਫਿਰ ਕੈਮਰਾ ਚੱਕਣ ਨੂੰ ਜੀ ਨਹੀਂ ਕਰਦਾ ਫਿਰ।
ਬਿਲਕੁਲ ਬਿਲਕੁਲ, ਉੱਥੇ ਦੀਆਂ ਹੋਰ ਗੱਲਾਂ ਬਾਤਾਂ ਹੁੰਦੀਆਂ ਆ। ਹੂੰ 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 ਆ ਤਾਂ ਮੈਂ ਕਹਿੰਦਾ ਇੰਨਾ ਵਧੀਆ ਵੀ ਨਹੀਂ ਰਿਹਾ ਹੈਗਾ ਜੇ ਹਿਸਾਬ ਨਾਲ ਕਹਿ ਰਹੇ ਵੀ ਵਧੀਆ ਰਿਹਾ। ਇੱਕ ਹਫ਼ਤੇ ਬਾਅਦ ਚ ਪਹੁੰਚੇ ਆ, ਪਿਛਲੇ ਹਫ਼ਤੇ ਆਣਾ ਸੀ ਐਤਵਾਰ ਨੂੰ, ਉਦੋਂ ਵੀ ਮੇਰੀਆਂ ਜਿਹੜੀਆਂ ਤਿਆਰੀਆਂ ਕੀਤੀਆਂ ਰਹਿ ਗਈਆਂ।
ਚਲੋ ਆਏ ਹਾਏ, ਓਏ ਹੋਏ,
ਤੇ ਹੁਣ ਸਵੇਰੇ ਮੈਂ ਉੱਠਿਆ, ਸੱਤ ਵਜੇ ਦਾ ਅਲਾਰਮ ਲਾਇਆ ਸੀ, ਮੈਂ ਉੱਠਿਆ, ਉੱਠਦੇ ਸਾਰੀ ਤੁਹਾਡਾ ਮੈਸੇਜ ਸੁਣਿਆ, ਭਾਜੀ ਫਲਾਈਟ ਹੋਰ ਲੇਟ ਹੋ ਗਈ ਆ। ਮੈਂ ਕਿਹਾ ਅੱਛਾ, ਮੈਂ ਕਿਹਾ ਹੁਣ ਤਾਂ ਨੀਂਦ ਵੀ ਨਹੀਂ ਆਣੀ ਹੈਗੀ।
ਛੇ ਵੱਜ ਗਏ,
ਤੇ ਮੈਂ ਕਿਹਾ ਚਲੋ ਆਪਣੇ ਦੋ ਚਾਰ ਜਿਹੜੇ ਕੰਮ ਹੈਗੇ ਕਰਨੇ ਵਾਲੇ ਉਹ ਕਰੋ, ਨਿਬੇੜੋ, ਤੇ ਉਹਦੇ ਬਾਅਦ ਚ ਫਿਰ ਦੇਖਦੇ ਸ਼ਾਮ ਨੂੰ। ਤੇ ਹੁਣ
ਛੇ ਪਹਿਲਾਂ ਛੇ ਵੀਹ ਤੇ ਫਲਾਈਟ ਸੀ, ਫਿਰ ਮੈਂ ਚਾਰ ਵਜੇ ਉੱਥੇ ਏਅਰਪੋਰਟ ਤੇ ਪਹੁੰਚ ਗਿਆ ਕਿਉਂਕਿ ਦਸ ਵਜੇ ਘਰੋਂ ਤੁਰੇ ਸੀ।
ਹਾਂ
ਮੈਂ ਕਿਹਾ ਧੁੰਦ ਬਹੁਤ ਪਈ ਸੀ, ਮੈਂ ਕਿਹਾ ਬਈ ਤੇ ਔਖਾ ਹੋ ਜਾਣਾ ਕੰਮ।
ਅੱਛਾ ਅੱਛਾ, ਹਾਂ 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 ਹਾਂ,
ਚਾਰ ਵਜੇ ਉਹਨੂੰ ਮੈਂ ਭੇਜਤਾ ਸੁੱਖੀ ਨੂੰ, ਮੈਂ ਕਿਹਾ ਤੂੰ ਜਾ, ਛੇ ਵੀਹ ਤੇ ਉੱਡ ਜਾਣੀ ਆ, ਕੋਈ ਚੱਕਰ ਨਹੀਂ।
ਅੱਛਾ, ਹਾਂ ਹਾਂ ਹਾਂ, ਅੱਛਾ ਅੱਛਾ,
ਉੱਥੋਂ ਫਿਰ ਅੱਠ ਪੰਜਾਹ ਕੀਤੀ ਉਹਨੇ, ਸੱਤ ਪੰਜਾਹ, ਫਿਰ ਨੌ, ਫਿਰ ਧੁੰਦ ਨਹੀਂ ਉਤਰੀ, ਫਿਰ ਗਿਆਰਾਂ, ਗਿਆਰਾਂ ਵਜੇ ਐਂਟਰ ਕੀਤਾ, ਦਸ ਵਜੇ, ਗਿਆਰਾਂ ਵਜੇ, ਬਾਰਾਂ ਵਜੇ ਜਾ ਕੇ ਉਹਨੇ ਐਨ ਕੜਾਕੇ ਦੀ ਧੁੱਪ ਨਿਕਲੇ ਜਦੋਂ ਇਦਾਂ ਨਾ ਮੌਸਮ ਹੋ ਗਿਆ, ਫਿਰ ਜਾ ਕੇ ਤੁਰਿਆ ਸੀ।
ਹਾਂ ਫੇਰ ਫੇਰ ਤੁਰੇ ਆ ਇਹ। ਉਹੀ ਆ, ਮੈਂ ਵੇਟ ਕਰਦਾ ਰਿਹਾ, ਮੈਂ ਆਨਲਾਈਨ ਵੀ ਚੈੱਕ ਕਰਦਾ ਰਿਹਾ, ਇੱਥੇ ਵੀ ਆ ਕੇ ਖੜਾ ਰਿਹਾ, ਤੇ ਮੈਂ ਕਿਹਾ ਯਾਰ ਇੱਕ ਪੈਂਤੀ ਦਾ ਟਾਈਮ ਦਿੱਤਾ ਮੈਨੂੰ ਵੀ, ਹਜੇ ਵੀ ਨਹੀਂ ਉਤਰਿਆ, ਹਜੇ ਵੀ ਨਹੀਂ ਉਤਰਿਆ, ਵੀ ਆਣਾ ਕਦੋਂ ਆ?
ਤੇ ਹੂੰ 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 ਹਾਂ, ਘਰ ਦੇ ਫਿਕਰਾਂ 'ਚ ਪੈ ਗਿਆ, ਕਹਿੰਦੇ ਕਿੱਥੇ ਰਹਿ ਗਿਆ, ਕਿਤੇ ਕੈਨੇਡਾ ਤੇ ਨਹੀਂ ਚਲਾ ਗਿਆ।
ਓਏ ਗਾਹਾਂ ਤਾਂ ਨਹੀਂ ਕਿਤੇ ਲੰਘ ਗਏ ਅਮਰੀਕੇ ਵਾਲੀ ਸਾਈਡ ਨੂੰ।
ਤੇ ਮੈਂ ਫਿਰ ਆਪ ਉਹ ਮੁੰਡੇ ਨੂੰ ਫੋਨ ਕੀਤਾ, ਮੈਂ ਕਿਹਾ ਮਾੜਾ ਜਿਹਾ ਆਨਲਾਈਨ ਚੈੱਕ ਕਰੀ।
ਔਰ
ਉਹ ਫਿਰ ਦੱਸਿਆ, ਕਹਿੰਦਾ ਭਾਜੀ ਦੋ ਪੰਤਾਲੀ ਤੇ ਉਤਰਨੀ ਆ ਫਲਾਈਟ, ਨਾਲ ਹੀ ਤੁਹਾਡਾ ਮੈਸੇਜ ਆ ਆ ਗਿਆ ਉਤਰਦੇ ਸਾਰੇ, ਤੇ ਇੰਨਾ ਕੁ ਟਾਈਮ ਲੱਗਣਾ ਆ।
ਹੂੰ ਹੂੰ ਮੈਨੂੰ ਅੰਦਰ ਵੀ ਬਹੁਤ ਟਾਈਮ ਲੱਗ ਗਿਆ ਨਾ। ਬੈਗ ਤਾਂ ਸਾਨੂੰ ਉਡੀਕਦੇ ਸੀ, ਅਸੀਂ ਐਂਡ ਤੇ ਸੀਗੇ। ਬੈਗ ਤਾਂ ਸਾਨੂੰ ਹੱਕਾ ਮਾਰਦੇ ਵੀ ਕਿੱਥੇ ਗਿਆ, ਸਾਡਾ ਘੁੰਮੀ ਗਿਆ ਵੀ ਕਿੱਥੇ ਗਿਆ, ਤੇ ਬਾਲੀ ਵਾਰ ਸੇ ਨਹੀਂ ਕੋਈ।
ਹਾਂ, ਤੇ ਤੁਹਾਡਾ ਹੀ ਤੁਹਾਡਾ ਹੀ ਬੈਗ ਘੁੰਮਦਾ ਹੋਣਾ ਇਕੱਲਿਆਂ ਦਾ, ਬਾਕੀ ਤਾਂ ਮੋਰੇ ਲੈ ਗਏ ਹੋਣੇ ਸਾਰੇ।
ਔਰ ਚਲੋ ਅੱਜ ਦਾ ਦਿਨ ਸੀਗਾ ਵੀ ਇਹ ਇਹ ਜ਼ਿੰਦਗੀ ਦਾ ਪਾਰਟ ਆ। ਮੈਂ ਇਹ ਨਹੀਂ ਕਹਿੰਦਾ ਵੀ ਇੰਡੀਆ ਦਾ ਸਫ਼ਰ ਮਾੜਾ ਨਿਕਲਿਆ, ਇਹ ਇਹ ਇਸ ਚੀਜ਼ਾਂ ਇਹ ਜ਼ਿੰਦਗੀ ਦਾ ਪਾਰਟ ਆ ਸਾਡਾ।
ਪਾਰਟ ਆਫ ਲਾਈਫ,
ਤਾਂ ਅਸੀਂ ਤਾਂ ਦੂਜਿਆਂ ਨੂੰ ਦੱਸਦੇ ਆ ਵੀ ਜ਼ਿੰਦਗੀ ਦਾ ਪਾਰਟ ਆ, ਅਪ ਡਾਊਨ ਚੱਲਣਾ ਹੀ ਚੱਲਣਾ ਲਾਈਫ ਦੇ ਵਿੱਚ। ਸਾਡੇ ਵੀ ਚੱਲਿਆ ਥੋੜਾ ਜਿਹਾ ਤੇ ਆ ਇਹ ਇਹ ਚ ਇਹ ਚ ਆਪਾਂ ਇਹਨੂੰ ਕਹਿ ਨਹੀਂ ਸਕਦੇ ਵੀ ਆਪਣੇ ਛੁੱਟੀ ਵਧੀਆ ਨਹੀਂ ਨਿਕਲੀ।
ਕਦੇ ਘਾਟੇ ਕਦੇ ਵਾਧੇ। ਹਾਂ ਹਾਂ ਹਾਂ
ਵਧੀਆ ਠੀਕ ਆ, ਜੋ ਹੋਇਆ ਵਧੀਆ ਚੱਕਿਆ।
ਨਹੀਂ, ਛੁੱਟੀ ਤਾਂ ਵਧੀਆ ਨਿਕਲੀ ਆ। ਜਿਹੜਾ ਹੁਣ ਜਦੋਂ ਫਲੇਟ ਡਿਲੇ ਹੁੰਦੀ ਆ ਬੰਦੇ ਨੇ।
ਹਾਂ, ਜਿਹੜਾ ਖੱਜਲ ਖਰਾਬ ਹੋਇਆ ਥੋੜਾ ਜਿਹਾ, ਉਹ ਚੱਲ ਇਹ ਵੱਖਰਾ ਐਕਸਪੀਰੀਅੰਸ ਆ। ਇਹ ਵੀ ਇਹ ਵੀ ਜ਼ਿੰਦਗੀ ਦਾ ਤਜਰਬਾ ਹੀ ਆ, ਕਿਉਂਕਿ ਦੇਖ ਲੈ ਤੂੰ ਆਪ ਸਾਲਾ ਚਾਰ ਵਜੇ ਦੇ ਏਅਰਪੋਰਟ ਤੇ ਬੜੇ ਹੋਆ ਤੇ ਹੁਣ ਪੰਜ ਵੱਜ ਗਏ ਨਾ, ਚਾਰ ਪੰਜ ਵੱਜ ਗਏ ਆ, ਬਾਰਾਂ ਘੰਟੇ ਹੋ ਗਏ।
ਹਾਂ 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 ਬਿਲਕੁਲ।
ਅੱਜ ਕੈਨੇਡਾ ਵਾਲੀ ਫਲਾਈਟ ਹੋ ਗਏ।
ਮੈਂ ਤੁਹਾਡਾ ਖੜਾ, ਮੈਂ ਬਾਹਰੋਂ ਵੀਡੀਓ ਬਣਾਈ ਜਾਂਦਾ, ਫੋਟੋ ਮੈਂ ਖਿੱਚੀ ਜਾਂਦਾ, ਹੁਣ ਆਓਗੇ ਹੁਣ ਆਓਗੇ।
ਆਏ ਹਾਏ, ਹੁਣ ਆਊਗਾ।
ਮੈਂ ਉਹ ਜਗ੍ਹਾ ਪਹਿਲੀ ਦੇਖ ਕੇ ਰੱਖ ਲਈ ਕਿੱਥੋਂ ਬੰਦੇ ਆ ਰਹੇ, ਮੈਂ ਕਿਹਾ ਇੱਧਰ ਹੀ ਉਤਰਨਾ ਹੈ ਜਦੋਂ ਤੁਹਾਡੀ ਵੀਡੀਓ ਬਣਾਈ ਆ।
ਹਾਂ, ਕਿਉਂਕਿ ਇੱਥੇ ਆ ਕੇ ਆਏ ਹਾਏ, ਇਹ ਦੋਨੇ ਆਉਣਗੀਆਂ ਵੀਡੀਓ ਮੈਂ ਐਡਿਟ ਕਰੂੰਗਾ, ਕਿਉਂਕਿ ਇੱਥੇ ਆ ਕੇ ਹੁਣ ਜਿਹੜਾ ਵੱਖਰਾ ਉੱਥੇ ਕੈਮਰਾ ਖੋਲ੍ਹਣ ਨੂੰ ਜੀ ਨਹੀਂ ਕਰਦਾ।
ਮੇਰੇ ਚੈਨਲ ਤੇ ਵੀ ਦੇਖਿਓ, ਨਿੱਕੂ ਭਾਦੀ ਆਂਦੇ ਦੀ ਵੀਡੀਓ ਆ। ਹਾਂ
ਉੱਥੇ ਦਾ ਮੇਰਾ ਸਿਸਟਮ ਹੀ ਹੋਰ ਹੋ ਜਾਂਦਾ ਨਾ, ਉੱਥੇ ਫੈਮਿਲੀ ਨੂੰ ਟਾਈਮ ਦੇਣਾ ਚਾਹੀਦਾ, ਇੱਥੇ ਆਪਣੇ ਕੋਲ ਟਾਈਮ ਹੁੰਦਾ ਵੀਡੀਓ ਬਣਾਉਣ ਦਾ।
ਹੂੰ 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 ਬਿਲਕੁਲ ਬਿਲਕੁਲ।
ਤੇ ਬਸ ਹੁਣ ਦੁਬਈ ਦੀਆਂ ਵੀਡੀਓ ਆਇਆ ਕਰਨੀਆਂ ਤੇ ਬਸ ਚੱਕ ਦੇਣੇ ਫੱਟੇ ਹੁਣ।
ਲਗਾਤਾਰ ਪਾਇਆ ਕਰੋ, ਗਾਈਡ ਗਾਈਡ ਕਰਿਓ ਬੰਦਿਆਂ ਨੂੰ ਵਧੀਆ, ਹੋਰ ਵੀ ਜਿਹੜੇ ਨਵੇਂ ਆ ਰਹੇ ਆ।
ਆ ਤੇ ਹੁਣ ਪਹਿਲਾਂ ਕੰਮ ਤੇ ਲੱਗੀਏ, ਫਿਰ ਕਰਦੇ ਆਂ ਗੱਲਬਾਤ।
ਆ ਚਲੋ ਠੀਕ ਹੈ ਜੀ, ਮਿਲਦੇ ਆ ਅਗਲੀ ਵੀਡੀਓ 'ਚ। ਜ਼ਿੰਦਗੀ।
ਜਿੰਦਾਬਾਦ।